ਨੇ ਇਸ ਨੂੰ ਜਨਤਕ ਹੀ ਨਹੀਂ ਕੀਤਾ ਕਿ ਆਖਿਰ ਇਹ ਕੀ ਜਿਹੜਾ ਸਮਝੌਤਾ ਹੋਇਆ ਹੈ। ਇਸੇ ਤੋਂ ਬਾਅਦ ਹੁਣ ਜਿਹੜਾ ਹਾਲਾਂਕਿ ਪਿਊਸ਼ ਗੋਇਲ ਦਾ ਬਿਆਨ ਜ਼ਰੂਰ ਸਾਹਮਣੇ ਆਇਆ ਕਿ ਜਲਦੀ ਜਨਤਕ ਕਰਾਂਗੇ, ਲੇਕਿਨ ਹੁਣ ਤੱਕ ਤਸਵੀਰ ਸਾਹਮਣੇ ਨਾ ਆਣੀ, ਇਸ ਨੂੰ ਕਿਸ ਤਰ੍ਹਾਂ ਦੇਖਿਆ ਜਾ ਰਿਹਾ ਔਰ ਕੀ ਕੁਝ ਕਿਹਾ ਜਾ ਰਿਹਾ ਸਰਕਾਰ ਵੱਲੋਂ?
ਦੇਖੋ, ਸਰਕਾਰ ਬਹੁਤ ਦਾਅਵੇ ਕਰ ਰਹੀ ਹੈ ਇਸ ਨੂੰ ਲੈ ਕੇ ਕਿ ਜਿਹੜੇ ਤਮਾਮ ਜਿਹੜੀ ਡੀਲ ਅਸੀਂ ਕੀਤੀ ਗਈ ਹੈ ਯੂ ਐਸ ਦੇ ਨਾਲ, ਉਸ ਦੇ ਤਮਾਮ ਜਿਹੜੇ ਪਹਿਲੂ ਨੇ ਉਹਨਾਂ ਦਾ ਅਸੀਂ ਧਿਆਨ ਰੱਖਿਆ। ਦੂਸਰੀ ਅਹਿਮ ਚੀਜ਼ ਜਿਹੜੀ ਸਰਕਾਰ ਕਹਿ ਰਹੀ ਹੈ, ਸਰਕਾਰ ਕਹਿ ਰਹੀ ਹੈ ਕਿ ਅਸੀਂ ਖੇਤੀ ਸੈਕਟਰ ਨੂੰ ਨਹੀਂ ਛੇੜਿਆ, ਕਿਸਾਨਾਂ ਦੇ ਹਿੱਤ ਜਿਹੜੇ ਨੇ ਉਹ ਬਿਲਕੁਲ ਇੰਟੈਕਟ ਰਹਿਣਗੇ, ਉਹਨਾਂ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਦਿੱਕਤ ਨਹੀਂ ਆਏਗੀ। ਸਰਕਾਰ ਨੇ ਜੋ ਕੱਲ ਜਿਸ ਤਰੀਕੇ ਨਾਲ ਸਦਨ 'ਚ ਹੰਗਾਮਾ ਹੋਇਆ, ਅਖਿਲੇਸ਼ ਯਾਦਵ ਇਸ ਤੇ ਕਹਿੰਦੇ ਨੇ ਕਿ ਤੁਸੀਂ ਕਿਸਾਨਾਂ ਦੀ ਕਮਰ ਤੋੜ ਦਿੱਤੀ। ਕਿਸਾਨ ਇੱਕ ਜਿਹੜਾ ਭਾਰਤ ਦਾ ਵੱਡਾ ਖਿੱਤਾ ਜਿਹੜਾ ਹੈ, ਵੱਡਾ ਜਿਹੜੇ ਇੱਕ ਲੋਕ ਨੇ ਜਿਹੜਾ ਸਿੱਧੇ ਤੌਰ ਤੇ ਜਾਂ ਅਸਿੱਧੇ ਤੌਰ ਤੇ ਖੇਤੀ ਦੇ ਨਾਲ ਜੁੜੇ ਹੋਏ ਨੇ, ਤੇ ਇਹਨਾਂ ਹਾਲਾਤਾਂ ਦੇ ਵਿੱਚ ਜੇਕਰ ਜਿਹੜੀ ਪਾਲਿਸੀ ਸਰਕਾਰ ਬਣਾਉਂਦੀ ਹੈ ਤੇ ਜ਼ਾਹਿਰ ਤੌਰ ਤੇ ਉਸ ਪਾਲਿਸੀ ਦੇ ਵਿੱਚ ਸਰਕਾਰ ਨੂੰ ਇਹ ਦੇਖਣਾ ਪਏਗਾ ਕਿ ਕਿਸਾਨਾਂ ਦੇ ਨਾਲ ਕਿਸੇ ਤਰੀਕੇ ਦਾ ਅਹਿਤ ਨਾ ਹੋਵੇ, ਕਿਸਾਨ ਦੀ ਜਿਹੜੀ ਆਮਦਨ ਹੈ ਉਹ ਸੁਰੱਖਿਅਤ ਰਵੇ, ਕਿਸਾਨ ਜਿਹੜਾ ਉਹ ਬਚਿਆ ਰਵੇ। ਸਰਕਾਰ ਨੇ ਕਿਹਾ ਸੀ ਕਿ ਵੀਹ ਸੌ ਚੌਵੀ ਤੱਕ ਅਸੀਂ ਤਮਾਮ ਜਿਹੜੀ ਖੇਤੀ ਨੇ ਜਿਹੜੇ ਲੋਕ ਜੁੜੇ ਹੋਏ ਨੇ ਉਹਨਾਂ ਦੀ ਆਮਦਨ ਦੁੱਗਣੀ ਕਰ ਦਿਆਂਗੇ, ਲੇਕਿਨ ਸੱਚ ਸਾਡੇ ਸਾਹਮਣੇ ਹੈ, ਕਿਸਾਨ ਅਜੇ ਵੀ ਸੁਸਾਈਡ ਕਰ ਰਿਹਾ ਹੈ, ਕਿਸਾਨ ਦੀ ਹਾਲਤ ਬਹੁਤ ਖਰਾਬ ਹੈ, ਕਿਸਾਨ ਲਗਾਤਾਰ ਲੋਨ ਵੇਵਰ ਦੀ ਗੱਲ ਕਰ ਰਿਹਾ ਕਿ ਸਾਨੂੰ ਜਿਹੜਾ ਪੂਰੇ ਤਰੀਕੇ ਦਾ ਕਰਜ਼ ਮਾਫੀ ਕਰ ਦਿੱਤੀ ਜਾਵੇ। ਹਾਲਾਂਕਿ ਜੇਕਰ ਮੈਂ ਇਸ ਨੂੰ ਦੂਸਰੇ ਪਾਸੇ ਵੇਖਾਂ ਤੇ ਜਿਹੜੀ U S India Indo U S trade deal ਹੈ, ਜਿਸ ਨੂੰ ਅਸੀਂ ਇਹ ਸਮਝੌਤਾ ਕਹਿ ਰਹੇ ਹਾਂ, ਇਸ ਦੇ ਵਿੱਚ ਭਾਰਤ ਨੂੰ ਜਿਹੜਾ ਫਾਇਦਾ ਹੋਇਆ ਉਹ ਹੋਇਆ ਕਿ ਜਿਹੜਾ ਟੈਰਿਫ ਲਗਾ ਦਿੱਤਾ ਗਿਆ ਸੀ ਪੰਜਾਹ ਫੀਸਦ, ਉਸ ਨੂੰ ਅਠਾਰਾਂ ਕਰ ਦਿੱਤਾ ਗਿਆ ਅਮਰੀਕਾ ਵੱਲੋਂ। ਟਰੰਪ ਨੇ ਪਿਛਲੇ ਕੁਝ ਦਿਨਾਂ 'ਚ ਪੂਰੀ ਦੁਨੀਆ ਦੇ ਵਿੱਚ ਉਹ ਟੈਰਿਫ ਮੈਨ ਦੇ ਨਾਂ ਤੋਂ ਫੇਮਸ ਹੋਏ। ਉਹਨਾਂ ਨੇ ਤਮਾਮ ਵਾਅਦੇ, ਤਮਾਮ ਗੱਲਾਂ ਕੀਤੀਆਂ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਬਾਕੀ ਦੇਸ਼ ਨੇ ਉਹਨਾਂ ਤੇ ਮੈਂ ਟੈਰਿਫ ਲਗਾ ਰਿਹਾ, ਲੋਕਾਂ ਨੂੰ ਮੇਰੀ ਗੱਲ ਮੰਨਣੀ ਹੋਏਗੀ। ਲੇਕਿਨ ਇਹ ਮੰਨਿਆ ਜਾਏ ਕਿ ਹਿੰਦੁਸਤਾਨ ਦੀ ਲਗਾਤਾਰ ਜਿਹੜੀ ਵਾਧੀ ਤਾਕਤ ਹੈ, ਇੰਡੀਆ ਇੱਕ ਐਮਰਜਿੰਗ ਕੰਟਰੀ, ਇੱਕ ਐਮਰਜਿੰਗ ਮਾਰਕੀਟ ਦੇ ਰੂਪ 'ਚ ਵੱਡਾ ਹੋਇਆ, ਉਸ ਨੂੰ ਲੈ ਕੇ ਜ਼ਰੂਰ ਟੈਰਿਫ ਕੱਟ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਜਿਹੜਾ ਇਸ ਡੀਲ ਨਾਲ ਫਾਇਦਾ ਹੋ ਰਿਹਾ ਉਹ ਹੋ ਰਿਹਾ ਗਾਰਮੈਂਟ, ਲੈਦਰ, ਫੁੱਟਵੀਅਰ ਜਿਹੜੇ ਬਣਾਉਣ ਵਾਲੀਆਂ ਜਿਹੜੀਆਂ ਕੰਪਨੀਆਂ ਨੇ ਉਹਨਾਂ ਨੂੰ ਫਾਇਦਾ ਹੋਏਗਾ। ਨਾਲ ਹੀ ਜਿਹੜੇ ਭਾਰਤੀ ਗਾਰਮੈਂਟਸ ਨੇ, ਯਾਨੀ ਕਿ ਜਿਹੜੇ ਕੱਪੜੇ ਬਣਦੇ ਨੇ, ਉਹਨਾਂ ਤੇ ਟੈਰਿਫ ਜਿਹੜਾ ਉਹ ਅਠਾਰਾਂ ਫੀਸਦ ਕਰ ਦਿੱਤਾ ਗਿਆ। ਇਸ ਨਾਲ ਬੰਗਲਾਦੇਸ਼ ਤੇ ਸ਼੍ਰੀਲੰਕਾ ਦੇ ਵਿੱਚ ਜਿਹੜਾ ਵੀਹ ਫੀਸਦ ਟੈਰਿਫ ਲੱਗਦਾ, ਦੋ ਫੀਸਦ ਘੱਟ ਲੱਗੇਗਾ, ਤਾਂ ਜ਼ਾਹਿਰ ਤੌਰ ਤੇ ਇੰਡੀਅਨ ਮਾਰਕੀਟ ਹੋਰ ਜ਼ਿਆਦਾ ਖੁੱਲਾ ਹੋਏਗਾ।
ਜੀ
ਛੋਟੀ ਇੰਡੀਅਨ ਕੰਪਨੀਆਂ ਜਿਹੜੀਆਂ ਨੇ, ਜਿਹੜੀ ਕਿ ਯੂਐਸ ਨੂੰ ਸਮਾਨ ਐਕਸਪੋਰਟ ਕਰ ਦਿੰਦੀਆਂ ਸਨ, ਉਹਨਾਂ ਦਾ ਬੰਦ ਕਰ ਦਿੱਤਾ ਗਿਆ ਸੀ, ਹੁਣ ਉਹ ਵੀ ਮਾਰਕੀਟ ਖੁੱਲ ਜਾਏਗਾ। ਇੰਡੀਅਨ ਕਾਰਪੇਟ ਕਾਰਪੇਟ ਜ਼ਿਆਦਾ ਟਰਕੀ ਤੋਂ ਮੰਗਾਇਆ ਜਾਂਦਾ ਸੀ। ਇੰਡੀਆ ਦੇ ਟਰਕੀ ਨਾਲ ਖਾਸ ਤੌਰ ਤੇ ਹਾਲਾਤ ਉਦੋਂ ਜ਼ਿਆਦਾ ਖਰਾਬ ਹੋਏ ਜਦੋਂ you operation ਸਿੰਦੂਰ ਦੇ ਦੌਰਾਨ ਟਰਕੀ ਨੇ ਪਾਕਿਸਤਾਨ ਨੂੰ ਸਪੋਰਟ ਕੀਤਾ, ਤੇ ਮੰਨਿਆ ਜਾ ਰਿਹਾ ਕਿ ਜਿਹੜਾ ਇੰਡੀਅਨ ਕਾਰਪੇਟ ਹੈ ਉਹ ਹੋਰ ਜ਼ਿਆਦਾ ਅੱਗੇ ਵਧੇਗਾ ਇਸ ਡੀਲ ਤੋਂ ਬਾਅਦ। ਚਾਈਨਾ ਤੇ ਅਮਰੀਕਾ ਨੇ ਲਗਭਗ ਚੌਂਤੀ ਫੀਸਦ ਟੈਰਿਫ ਲਗਾਇਆ ਤੇ ਭਾਰਤ ਨੂੰ ਇਸ ਕਰਕੇ ਇਸ ਟ੍ਰੇਡ ਡੀਲ ਦਾ ਫਾਇਦਾ ਹੋ ਸਕਦਾ ਹੈ। ਹੁਣ ਸਵਾਲ ਵੱਡਾ ਕਿ ਆਖਰ ਸਰਕਾਰ ਲੁਕਾ ਕਿਉਂ ਰਹੀ ਹੈ, ਸਰਕਾਰ ਖੋਲ ਕੇ ਸਾਹਮਣੇ ਕਿਉਂ ਨਹੀਂ ਆਉਂਦੀ?
ਬਿਲਕੁਲ ਹੂੰ
ਸਰਕਾਰ ਆਪਣੇ ਆਪ ਨੂੰ ਸੇਫ ਕਰਕੇ ਚੱਲ ਰਹੀ ਹੈ। ਦੇਖੋ, ਅੱਜ ਜਿਹੜੀ ਇੱਕ ਬੈਠਕ ਹੁੰਦੀ ਹੈ, ਐਸ ਜੈਸ਼ੰਕਰ, ਇਸ ਤੋਂ ਇਲਾਵਾ ਮਾਰਕ ਰੂਬੀਓ, ਇਹਨਾਂ ਦੇ ਵਿਚਕਾਰ ਇੱਕ ਮੀਟਿੰਗ ਹੁੰਦੀ ਹੈ, ਪ੍ਰਧਾਨ ਮੰਤਰੀ ਨਾਲ ਵੀ ਮੀਟਿੰਗ ਹੋ ਚੁੱਕੀ ਹੈ। ਇਹ ਮੰਨਿਆ ਜਾ ਰਿਹਾ ਹੈ ਕਿ ਇਸ ਬੈਠਕ ਤੋਂ ਬਾਅਦ ਇੱਕ ਪ੍ਰੈਸ ਸਟੇਟਮੈਂਟ ਜਿਹੜਾ ਉਹ ਜਾਰੀ ਕੀਤਾ ਜਾਏਗਾ, ਜਿਸ ਤੋਂ ਬਾਅਦ ਇਸ ਤਸਵੀਰ ਸਾਫ਼ ਹੋ ਪਾਏਗੀ ਕਿ ਸਰਕਾਰ ਨੇ ਕਿੰਨਾ ਮੁੱਦਿਆਂ ਤੇ ਇਸ ਡੀਲ ਨੂੰ ਸਾਈਨ ਕੀਤਾ।
ਦੂਸਰੀ ਅਹਿਮ ਚੀਜ਼, ਸਰਕਾਰ ਤਮਾਮ ਦਾਅਵੇ ਕਰੇ, ਸਰਕਾਰ ਤਮਾਮ ਗੱਲਾਂ ਕਵੇ, ਮਹਿੰਗਾਈ, ਬੇਰੋਜ਼ਗਾਰੀ, ਇਹ ਬੜੀਆਂ ਵੱਡੀਆਂ ਚੀਜ਼ਾਂ ਨੇ। ਅਮਰੀਕਾ ਲਗਾਤਾਰ ਡਾਲਰ ਜਿਹੜਾ ਉਹ ਵਧ ਰਿਹਾ। ਹੁਣ ਤੁਸੀਂ ਕਹਿੰਦੇ ਕਿ ਅਮਰੀਕਾ 'ਚ ਡਾਲਰ ਵਧ ਰਿਹਾ ਤਾਂ ਸਾਨੂੰ ਕੀ ਫਰਕ ਪੈ ਰਿਹਾ? ਦੇਖੋ, ਮਹਿੰਗਾਈ ਵਧ ਰਹੀ ਹੈ, ਸੋਨੇ ਦੀ ਖਰੀਦ ਜਿਹੜੀ ਹੈ ਉਹ ਸੈਂਟਰਲ ਬੈਂਕ ਜ਼ਿਆਦਾ ਖਰੀਦ ਰਹੇ ਨੇ ਕਿਉਂਕਿ ਡਾਲਰ ਦੀ ਕਰਕੇ ਆਪਣੇ ਆਪ ਨੂੰ ਬਚਾਇਆ ਜਾ ਰਿਹਾ। ਇਹ ਤਮਾਮ ਉਹ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਕਰਕੇ ਬਾਜ਼ਾਰ ਦੇ ਵਿੱਚ ਲਗਾਤਾਰ ਇੱਕ ਅਸਥਿਰਤਾ ਬਣੀ ਹੋਈ ਹੈ। ਉਸੇ ਦਾ ਨਤੀਜਾ ਕਿ ਲਗਾਤਾਰ ਅਸੀਂ ਮਾਰਕੀਟ ਨੂੰ ਫਲਕਚੁਏਟ ਵੇਖ ਰਹੇ ਹਾਂ। ਹਾਲਾਂਕਿ ਮਾਰਕੀਟ ਜ਼ਰੂਰ ਵਧ ਰਿਹਾ, ਲੇਕਿਨ ਫਿਰ ਵੀ ਇੱਕ ਅਸਥਿਰਤਾ ਜ਼ਰੂਰ ਬਣੀ ਹੋਈ ਹੈ। ਇੰਡੋ ਯੂਐਸ ਟ੍ਰੇਡ ਡੀਲ ਦੇ ਨਾਲ ਜਿਹੜਾ ਭਾਰਤੀ ਕਿਸਾਨ ਹੈ ਉਹ ਇਸ ਕਰਕੇ ਚਿੰਤਤ ਹੈ ਕਿ ਜੇਕਰ ਤੁਸੀਂ ਬਾਜ਼ਾਰ ਖੋਲ ਦਿਓਗੇ ਤੇ ਜਿਹੜਾ ਕ੍ਰਿਸ਼ਕ ਹੈ, ਜਿਹੜਾ ਅਮਰੀਕੀ ਕਿਸਾਨ ਹੈ, ਅਮਰੀਕੀ ਕੰਪਨੀਆਂ ਨੇ, ਜੇਕਰ ਉਹ ਇੰਡੀਆ ਆ ਜਾਣਗੀਆਂ ਤੇ ਸਿੱਧੇ ਤੌਰ ਤੇ ਜਿਹੜਾ ਛੋਟਾ ਕਿਸਾਨ ਹੈ ਉਹਦੇ ਲਈ ਬੜੀ ਮੁਸ਼ਕਲ ਹੋ ਜਾਏਗੀ। ਸਰਕਾਰ ਨੂੰ ਇਸ ਤੇ ਬਿਲਕੁਲ ਇੱਕ ਕਲੀਅਰਿਟੀ ਦੇਣੀ ਪਏਗੀ। ਹਾਲਾਂਕਿ ਪਿਊਸ਼ ਗੋਇਲ ਨੇ ਸਾਫ਼ ਕੀਤਾ ਹੈ ਕਿ ਅਸੀਂ ਉਸ ਸੈਕਟਰ ਨੂੰ ਨਹੀਂ ਲਿਆ, ਲੇਕਿਨ ਸਰਕਾਰ ਨੂੰ ਇਸ ਤੇ ਬਿਲਕੁਲ ਸਾਹਮਣੇ ਆਉਣਾ ਪਏਗਾ, ਬਿਲਕੁਲ ਸਾਫ਼ ਕਰਨਾ ਪਏਗਾ ਹਰ ਪੱਖੋਂ ਕਿ ਜਿਹੜਾ ਕਿਸਾਨ ਹੈ ਉਹਦੇ ਜਿਹੜੇ ਹਿੱਤ ਨੇ ਉਹ ਬਿਲਕੁਲ ਇੰਟੈਕਟ ਨੇ, ਬਿਲਕੁਲ ਸੇਫ ਨੇ, ਬਿਲਕੁਲ ਸੁਰੱਖਿਅਤ ਹੱਥਾਂ 'ਚ ਨੇ, ਉਹਨਾਂ ਨਾਲ ਕਿਸੇ ਤਰੀਕੇ ਦਾ ਖਿਲਵਾੜ ਨਹੀਂ ਕੀਤਾ ਜਾਏਗਾ।
ਹੂੰ ਬਿਲਕੁਲ
ਦੇਖੋ, ਅੱਜ ਕਿਸਾਨ ਜਥੇਬੰਦੀਆਂ Punjab ਦੀਆਂ ਨੇ ਬੋਲਣਾ ਸ਼ੁਰੂ ਕਰ ਦਿੱਤਾ। ਪਹਿਲਾਂ ਵੀ ਇਹ ਗੱਲ ਉਹ ਲੋਕ ਕਹਿੰਦੇ ਰਹੇ ਕਿ ਡਬਲਯੂ ਟੀ ਓ ਤੋਂ ਬਾਹਰ ਆਓ, ਐਫ ਟੀ ਏ ਦੀ ਗੱਲ ਹੁੰਦੀ ਰਹੀ, ਤਮਾਮ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਰਹੀਆਂ ਨੇ ਉਸ ਦੌਰਾਨ ਵੀ। ਲੇਕਿਨ ਇਹ ਗੱਲ ਸਰਕਾਰ ਨੂੰ ਵੀ ਸਮਝਣੀ ਪਏਗੀ ਕਿ ਤੁਸੀਂ ਜਿਹੜਾ ਮੇਨ ਸਟੇਕ ਹੋਲਡਰ ਹੈ ਉਸ ਦਾ ਧਿਆਨ ਰੱਖੋ, ਜੇਕਰ ਉਹਦੀ ਚਿੰਤਾ ਹੈ।
ਬਿਲਕੁਲ ਇੱਥੇ ਪਾਰਦਰਸ਼ੀ ਹੋਣਾ ਔਰ ਜੋ ਵੀ ਡੀਲ ਹੋਈ ਹੈ ਉਸ ਨੂੰ ਜੇ ਜਨਤਕ ਕਰਨਾ, ਪੂਰੇ ਦੇਸ਼ ਨੂੰ ਪੂਰਾ ਹੱਕ ਹੈ ਇਹ ਜਾਣਨ ਦਾ ਕਿ ਕਿਹੜੀ ਅਜਿਹੀ ਡੀਲ ਹੋਈ ਹੈ ਔਰ ਇਸ ਵਿੱਚ ਕਿਸ ਕਿਸ ਦਾ ਫਾਇਦਾ ਜਾਂ ਜੇ ਨੁਕਸਾਨ ਦੀ ਕੋਈ ਗੱਲ ਕਰੀਏ ਤਾਂ ਉਸ ਨੂੰ ਵੀ ਲੈ ਕੇ ਸਾਫ਼ ਜਿਹੜਾ ਹੋਣਾ ਬੜਾ ਜ਼ਰੂਰੀ ਹੈ। ਪਰ ਬੜਾ ਅਹਿਮ ਹੋਏਗਾ ਕਿ ਕਦੋਂ ਤੱਕ, ਕਿਉਂਕਿ ਵਿਵਾਦ ਤਾਂ ਸ਼ੁਰੂ ਹੋ ਗਿਆ, ਚਰਚਾ ਸ਼ੁਰੂ ਹੋ ਗਈ ਹੈ ਔਰ ਇਹ ਮਾਮਲਾ ਹੋਰ ਨਾ ਭਖੇ ਇਸ ਤੋਂ ਪਹਿਲਾਂ ਹੀ ਸਰਕਾਰ ਨੂੰ ਜਿਹੜਾ ਹੈ ਇਸ ਡੀਲ ਸੰਬੰਧੀ ਜਿਹੜੇ ਤਮਾਮ ਵੇਰਵੇ ਨੇ ਉਹ ਜਨਤਕ ਜ਼ਰੂਰ ਕਰਨੇ ਚਾਹੀਦੇ ਨੇ।
ਦੇਖੋ, ਕਿਸਾਨਾਂ ਦੀ ਜਿਹੜੀ ਚਿੰਤਾ ਹੈ ਨਾ ਉਹ ਬਿਲਕੁਲ ਵਾਜਿਬ ਹੈ, ਉਸ ਨੂੰ ਤੁਸੀਂ ਨਕਾਰ ਹੀ ਨਹੀਂ ਸਕਦੇ।
ਹੂੰ
ਉਹ ਬੜੀ ਅਹਿਮ ਹੋ ਜਾਂਦੀ ਹੈ, ਖਾਸ ਤੌਰ ਤੇ ਉਹਨਾਂ ਹਾਲਾਤਾਂ ਦੇ ਵਿੱਚ ਜਦੋਂ ਤੁਸੀਂ ਸਰਕਾਰ ਨੂੰ ਕਿਸਾਨ ਦੀ ਆਮਦਨ ਦੁੱਗਣੀ ਕਰਨ ਦੇ ਤਮਾਮ ਗੱਲਾਂ ਕੀਤੀਆਂ ਗਈਆਂ। ਕਿਸਾਨ ਆਲਰੇਡੀ ਬੁਰੇ ਹਾਲਾਤਾਂ 'ਚ ਹੈ, ਕਿਸਾਨ ਦੀ ਜਿਹੜੀ ਆਮਦਨ ਹੈ ਉਹ ਲਗਾਤਾਰ ਘਟੀ ਹੈ। ਕਿਸਾਨ ਨੂੰ ਅਸੀਂ ਇਹ ਨਹੀਂ ਕਹਿ ਸਕਦੇ ਕਿਸਾਨੀ ਦਾ ਪੱਧਰ ਬਹੁਤ ਜ਼ਿਆਦਾ ਸੁਧਰ ਗਿਆ, ਕਿਸਾਨ ਚਮਤਕਾਰੀ ਤੌਰ ਤੇ ਅੱਗੇ ਵਧ ਗਿਆ, ਨਹੀਂ, ਇਹ ਗੱਲਾਂ ਝੂਠ ਹੋਣਗੀਆਂ। ਸਰਕਾਰ ਨੂੰ ਇਸ ਗੱਲ ਨੂੰ ਸਮਝਣਾ ਪਏਗਾ ਕਿ ਤੁਸੀਂ ਜੇਕਰ ਕਿਸਾਨ, ਕਿਉਂਕਿ ਇੱਕ ਵੱਡਾ ਸੈਕਟਰ ਹੈ, ਦੇਖੋ ਸਿੱਧੇ ਜਾਂ ਅਸਿੱਧੇ ਤੌਰ ਤੇ ਹਰ ਬੰਦਾ ਕਿਤੇ ਨਾ ਕਿਤੇ ਖੇਤੀ ਨਾਲ ਜੁੜਿਆ। ਅਸੀਂ ਲੋਕ ਜੇਕਰ ਪੱਤਰਕਾਰੀ ਚ ਆਏ ਤਾਂ ਸਾਡੇ ਪਿਤਾ ਜੀ ਲੋਕ ਜਿਹੜੇ ਸਨ ਉਹ ਖੇਤੀ ਕਰਦੇ ਨੇ, ਅੱਜ ਵੀ ਵਾਹੀਆਂ ਕਰਨ ਦੇ ਨੇ ਪਿੰਡਾਂ 'ਚ।
ਜੀ
ਸਾਡੇ ਜਿਹੜੇ ਪਿਛੋਕੜ ਪੁਰਾਣੇ ਸਨ ਉਹ ਵਾਹੀ ਕਰਦੇ ਨੇ, ਪਰਿਵਾਰ ਅੱਜ ਵੀ ਵਾਹੀਆਂ ਨਾਲ ਜੁੜੇ ਨੇ। ਤੇ ਕਿਤੇ ਨਾ ਕਿਤੇ ਇੱਕ ਵੱਡਾ ਜਿਹੜਾ ਤਬਕਾ ਹੈ, ਬੇਸ਼ੱਕ ਉਹਨਾਂ ਦੇ ਅੱਗੇ ਜਿਹੜੇ ਸਿਨੈਰੀਓ ਜਾਂ ਅਗਲੀਆਂ ਜਿਹੜੀਆਂ ਚੀਜ਼ਾਂ ਨੇ ਉਹ ਬਦਲ ਗਈਆਂ ਹੋਣ, ਲੇਕਿਨ ਅੱਜ ਵੀ ਕਿਤੇ ਨਾ ਕਿਤੇ ਉਹ ਖੇਤੀ ਨਾਲ, ਵਾਹੀ ਨਾਲ ਜੁੜਿਆ ਹੋਇਆ। ਤੇ ਇਸ ਕਰਕੇ ਇਹ ਸਮਝਣਾ ਪਏਗਾ ਕਿ ਤੁਸੀਂ ਉਸ ਪੂਰੇ ਖਿੱਤੇ ਨੂੰ ਠੀਕ ਤਰੀਕੇ ਦੇ ਨਾਲ ਐਡਰੈਸ ਕਰੋ, ਉਹਦੀਆਂ ਜਿਹੜੀਆਂ ਸਮੱਸਿਆਵਾਂ ਨੇ।
ਜੀ
ਮਨੀਸ਼ ਤਿਵਾਰੀ ਨੇ ਸਵਾਲ ਚੁੱਕ ਦਿੱਤੇ ਨੇ, ਉਹ ਕਹਿੰਦੇ ਨੇ ਕਿ ਸਰਕਾਰ ਨੂੰ ਬਿਲਕੁਲ ਖੁੱਲ੍ਹ ਕੇ ਇਸ ਤੇ ਜਵਾਬ ਦੇਣਾ ਪਏਗਾ। ਇਸ ਤੋਂ ਇਲਾਵਾ ਗੁਰਜੀਤ ਔਜਲਾ ਵੀ ਕੱਲ੍ਹ ਖੁੱਲ੍ਹ ਕੇ ਬੋਲੇ, ਉਹਨਾਂ ਨੇ ਵੀ ਕਿਹਾ ਕਿ ਸਰਕਾਰ ਇਸ ਤੇ ਬਿਲਕੁਲ ਪੱਖ ਸਾਫ਼ ਕਰੇ ਕਿ ਇੰਡੋ ਯੂਐਸ ਟ੍ਰੇਡ ਡੀਲ 'ਚ ਉਹਨਾਂ ਨੇ ਕੀ ਕੀਤਾ। ਸਰਕਾਰ ਆਖਰ ਲੁਕਾ ਕਿਉਂ ਰਹੀ ਹੈ? ਇਹੀ ਆਪਣੇ ਆਪ 'ਚ ਬੜਾ ਵੱਡਾ ਸਵਾਲ ਹੈ।
ਬਿਲਕੁਲ
ਬੇਸ਼ੱਕ ਅਮਰੀਕਾ ਸੁਪਰ ਪਾਵਰ ਹੈ, ਬੇਸ਼ੱਕ ਅਮਰੀਕਾ ਦੇ ਬਾਜ਼ਾਰ ਬੜੇ ਵੱਡੇ ਨੇ, ਲੇਕਿਨ ਇੰਡੀਆ ਐਮਰਜਿੰਗ ਮਾਰਕੀਟ, ਤੁਹਾਨੂੰ ਸਮਝਣਾ ਪਏਗਾ ਕਿ ਪਿਛਲੇ ਬਹੁਤ ਟਾਈਮ ਤੋਂ ਹਿੰਦੁਸਤਾਨ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਹੈ। ਜਿਹੜੀ ਵੀ ਕੰਪਨੀ ਇੱਥੇ ਆਉਂਦੀ ਹੈ, ਜੇਕਰ ਸਿੱਧੇ ਤੌਰ ਤੇ ਮੈਂ ਖਪਤ ਦੀ ਗੱਲ ਕਰਾਂ ਤੇ ਕੁਝ ਵੀ ਹੋਏਗਾ ਤਾਂ ਉਹਦਾ ਖਪਾ ਖਪਾਉਣ ਵਾਸਤੇ ਮਾਰਕੀਟ ਬਹੁਤ ਵੱਡਾ ਹੈ। ਇਹਨਾਂ ਹਾਲਾਤਾਂ ਜੇਕਰ ਕੋਈ ਦੂਸਰਾ ਮਾਰਕੀਟ ਤੁਸੀਂ ਖੋਲ ਦਿੰਦੇ ਹੋ ਵਿਦੇਸ਼ੀ ਕੰਪਨੀਆਂ ਵਾਸਤੇ, ਉਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਇੰਡੀਅਨ ਮਾਰਕੀਟ ਜਿਹੜਾ ਸਪਲਾਇਰ ਹੈ ਜਾਂ ਇੰਡੀਅਨ ਮੈਨੂਫੈਕਚਰਰ ਹੈ, ਉਹਦੇ ਵਾਸਤੇ ਇੱਕ ਵੱਡੀ ਦਿੱਕਤ ਜ਼ਰੂਰ ਉਹਦੇ ਸਾਹਮਣੇ ਦਰਪੇਸ਼ ਆਏਗੀ।
ਜੀ ਬਿਲਕੁਲ ਬਿਲਕੁਲ ਔਰ ਅਜਿਹੇ ਵਿਚਕਾਰ ਜਿਹੜੇ ਵੀ ਖਦਸ਼ੇ ਨੇ ਜਾਂ ਕਿਸਾਨ ਜਿਹੜੀ ਆਵਾਜ਼ ਚੁੱਕ ਰਹੇ ਨੇ ਜਾਂ ਸਵਾਲ ਕਰ ਰਹੇ ਨੇ, ਉਸ ਦਾ ਜਵਾਬ ਜ਼ਰੂਰ ਸਰਕਾਰ ਨੂੰ ਦੇਣਾ ਚਾਹੀਦਾ ਹੈ। ਬਹੁਤ ਬਹੁਤ ਸ਼ੁਕਰੀਆ ਹਰਪ੍ਰੀਤ ਫਿਲਹਾਲ ਦੀ ਜਾਣਕਾਰੀ ਦੇ ਲਈ। ਸੋ ਫਿਲਹਾਲ ਜਿਸ ਤਰ੍ਹਾਂ ਦੇ ਨਾਲ ਇੱਥੇ ਆਵਾਜ਼ ਚੁੱਕੀ ਜਾ ਰਹੀ ਹੈ, ਕਿਸਾਨ ਆਗੂ ਖਦਸ਼ੇ ਜ਼ਾਹਿਰ ਕਰ ਰਹੇ ਨੇ, ਹਾਲਾਂਕਿ ਮੰਤਰੀ ਪਿਊਸ਼ ਗੋਇਲ ਨੇ ਜ਼ਰੂਰ ਕਿਹਾ ਹੈ ਕਿ ਇਸ ਨੂੰ ਲੈ ਕੇ ਲਗਾਤਾਰ ਜਿਹੜਾ ਹੈ ਜਾਣਕਾਰੀ ਜਲਦ ਹੀ ਸਾਂਝੀ ਕੀਤੀ ਜਾਏਗੀ। ਸੋ ਸਾਡੇ ਨਾਲ ਕਿਸਾਨ ਆਗੂ ਰਵਨੀਤ ਬਰਾੜ ਜਿਹੜੇ ਨੇ ਉਹ ਜੁੜ ਚੁੱਕੇ ਨੇ। ਰਵਨੀਤ, ਮੇਰੀ ਆਵਾਜ਼ ਪਹੁੰਚ ਰਹੀ ਤੁਹਾਡੇ ਤੱਕ?
ਜੀ ਮੈਮ, ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ ਜੀ, GTC News ਤੁਹਾਡਾ ਬਹੁਤ ਬਹੁਤ ਸਵਾਗਤ ਹੈ ਰਵਨੀਤ ਜੀ।
ਧੰਨਵਾਦ ਜੀ।
ਜੀ, ਜਿਸ ਤਰ੍ਹਾਂ ਦੇ ਨਾਲ ਇਹ ਹੁਣ ਡੀਲ ਹੋਈ ਹੈ ਭਾਰਤ ਅਤੇ ਅਮਰੀਕਾ ਵਿਚਕਾਰ, ਹਾਲਾਂਕਿ ਜਗਜੀਤ ਡੱਲੇਵਾਲ ਜਿਹੜੇ ਕਿ ਬੜੇ ਸਿਰਕੱਢ ਕਿਸਾਨ ਆਗੂ ਨੇ, ਉਹਨਾਂ ਨੇ ਬੜੇ ਖਦਸ਼ੇ ਜ਼ਾਹਿਰ ਕੀਤੇ ਨੇ। ਮੰਤਰੀ ਪਿਊਸ਼ ਗੋਇਲ ਕਹਿ ਰਹੇ ਨੇ ਕਿ ਅਜਿਹਾ ਕੋਈ ਵੀ ਕੁਝ ਨਹੀਂ ਹੈ, ਜਲਦੀ ਜਨਤਕ ਸਾਰੀ ਰਿਪੋਰਟ ਕੀਤੀ ਜਾਏਗੀ। ਕੀ ਕੁਝ ਜਿਹੜਾ ਹੈ ਕਿਸਾਨ ਆਗੂ ਹੁਣ ਮੰਗ ਕਰ ਰਹੇ ਨੇ ਫਿਲਹਾਲ ਦੀ?
ਰਾਧਾ ਮੈਮ, ਮੈਨੂੰ ਦੇਖੋ, ਪਿਛਲੇ ਕੁਝ ਸਮੇਂ ਤੋਂ ਕੀ ਹੋ ਰਿਹਾ ਹੈ, ਜਿਵੇਂ ਕਿ ਜਿੰਨੀ ਆਪਣੇ ਐਡੀਬਲ ਆਇਲਸ ਹੈ ਨਾ, ਜਿਹੜੇ ਜਿਹੜੇ ਜਿੰਨੇ ਵੀ ਸਨਫਲਾਵਰ ਸੀਡ ਆ ਜਾਂ ਹੋਰ ਹੈ, ਉਹਨਾਂ ਤੇ ਵੀ ਗਵਰਨਮੈਂਟ ਨੇ ਡਿਊਟੀ ਸਲੈਸ਼ ਕੀਤੀ ਸੀ ਚਾਲੀ ਪਰਸੈਂਟ, ਜਿਹਦੇ ਨਾਲ ਕੀ ਹੋਇਆ, ਜਿਹੜੀ ਇੰਡੀਅਨ ਮਾਰਕੀਟ ਹੈ, ਜਿਹੜਾ ਇੱਥੇ ਫਾਰਮਰ ਹੈ, ਜੋ ਜੋ ਚੀਜ਼ਾਂ ਉਹ ਇੱਥੇ ਗਰੋ ਕਰਦਾ ਹੈ, ਉਹਨੂੰ ਉਹਦਾ ਮਿਲ ਰਿਹਾ। ਦੂਸਰਾ ਐਗਜ਼ਾਮਪਲ ਹੈ ਜਿਵੇਂ ਕਾਟਨ ਫਾਰਮਰ ਸੀ, ਜਿਹੜਾ ਕਾਟਨ ਤੇ ਡਿਊਟੀ ਸਲੈਸ਼ ਪਰਸੈਂਟ ਲਿਆਏ ਸੀ, ਇਹ ਜਿਹੜੇ ਮਾਰਕੀਟ ਦੇ ਵਿੱਚ ਭਾਅ ਸੀ ਐਮਐਸਪੀ ਤੋਂ ਬਲੋ ਕਾਟਨ ਪਿਛਲੇ ਸਾਲ ਟ੍ਰੇਡ ਹੋਈ ਹੈ ਇੰਡੀਅਨ ਫਾਰਮਰ ਦੀ।
ਜੀ
ਸੋ ਜੇ ਕਿਤੇ ਇਹੋ ਜਿਹੀ ਡੀਲ ਸਾਈਨ ਹੁੰਦੀ ਹੈ ਤੇ ਬਾਹਰਲੇ ਪ੍ਰੋਡਕਟ, ਖਾਸ ਕਰ ਡੇਅਰੀ ਦੇ ਜਾਂ ਹੋਰ ਇਹੋ ਜਿਹਾ ਕਾਟਨ ਜਾਂ ਹੋਰ ਚੀਜ਼ਾਂ ਹੁੰਦੀਆਂ, ਉਹਦੇ ਨਾਲ ਡਾਇਰੈਕਟਲੀ ਆਪਣੀ ਇਕਨੋਮੀ ਤੇ ਇੰਪੈਕਟ ਆਉਣਾ ਹੈ, ਕਿਉਂਕਿ ਜੇ ਫਾਰਮਰ ਨੂੰ ਸਹੀ ਮੁੱਲ ਨਾ ਮਿਲੂਗਾ ਉਹਦੀਆਂ ਫਸਲਾਂ ਦਾ, ਤਾਂ ਉਹਦੇ ਕੋਲੇ ਸਪੈਂਡਿੰਗ ਪਾਵਰ ਨਹੀਂ ਰਹਿਣੀ।
ਜੀ
ਜੇ ਉਹਦੇ ਕੋਲੇ ਸਪੈਂਡਿੰਗ ਪਾਵਰ ਨਾ ਰਹੂਗੀ ਤਾਂ ਉਹਦਾ ਇੰਪੈਕਟ ਸਿੱਧਾ ਇੰਡਸਟਰੀ ਤੇ ਆਉਣਾ ਹੈ, ਕਿਉਂਕਿ ਜੇ ਇੰਡਸਟਰੀ ਕੋਈ ਪ੍ਰੋਡਕਟ ਬਣਾਉਂਦੀ ਹੈ, ਜੇ ਉਹਦੇ ਕੋਲੇ ਬਾਇਰ ਹੀ ਘਟ ਗਿਆ ਤਾਂ ਉੱਥੇ ਗਾਂਹ ਲੇਬਰ ਨੂੰ ਜਿਹੜਾ ਜਿੰਨੀ ਹੈ ਲੇਬਰ ਉਹ ਕੱਟ ਆਫ ਕਰਨਗੇ, ਹੋਰ ਚੀਜ਼ਾਂ ਕਰਨਗੇ। ਇਹਦੇ ਨਾਲ ਜਦੋਂ ਆਪਾਂ ਇਹਨੂੰ ਸਾਰੇ ਸਰਕਲ ਨੂੰ ਸਮਝਦੇ ਹਾਂ, ਇਹ ਸਿੱਧਾ ਆਪਣੇ ਐਗਰੀਕਲਚਰ ਸੈਕਟਰ ਤੇ ਜਾਂ ਕਹੋ ਇਕਨੋਮੀ ਤੇ, ਖਾਸ ਕਰ ਜਿਹੜੇ ਐਗਰੀਕਲਚਰ ਸੂਬੇ ਆ Punjab, Haryana, ਰਾਜਸਥਾਨ, ਇਹਨਾਂ ਤੇ ਡਾਇਰੈਕਟ ਇੰਪੈਕਟ ਕਰੂਗੀ ਇਹ ਟ੍ਰੇਡ ਡੀਲ।
ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲ ਕਰਨ ਲਈ।
ਜੀ।
ਸੋ ਇੱਥੇ ਖਦਸ਼ੇ ਜਿਹੜੇ ਨੇ ਕਿਸਾਨ ਆਗੂ ਆਪਣੇ ਜ਼ਾਹਿਰ ਕਰ ਰਹੇ ਨੇ। ਹੁਣ ਦੇਖਣਾ ਹੋਗਾ ਕਿ ਸਰਕਾਰ ਕਦੋਂ ਤੱਕ ਇਸ ਨੂੰ ਲੈ ਕੇ ਕੀ ਜਿਹੜਾ ਕਰਾਰ ਹੋਇਆ, ਸਮਝੌਤਾ ਹੋਇਆ, ਉਸ ਨੂੰ ਲੈ ਕੇ ਵੇਰਵਾ ਕਦੋਂ ਤੱਕ ਜਿਹੜਾ ਹੈ ਉਹ ਸਾਂਝਾ ਕਰਦੀ ਹੈ। ਸੋ ਸਮਝੌਤੇ ਦਾ ਵੇਰਵਾ ਜਲਦੀ ਜਨਤਕ ਕੀਤੇ ਜਾਣ ਦੀ ਜਾਣਕਾਰੀ ਪਿਊਸ਼ ਗੋਇਲ ਵੱਲੋਂ ਦਿੱਤੀ ਗਈ ਹੈ। ਸੋ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਵੀ ਸਵਾਲ ਚੁੱਕੇ ਨੇ। ਭਾਰਤ ਅਮਰੀਕਾ ਵਪਾਰ ਸਮਝੌਤੇ ਨੂੰ ਲੈ ਕੇ ਵਿਵਾਦ ਜਿਹੜਾ ਹੈ ਲਗਾਤਾਰ ਭਖਦਾ ਜਾ ਰਿਹਾ ਹੈ।
ਦੇਸ਼ ਦੀ ਮੋਦੀ ਸਰਕਾਰ ਨੇ ਦੇਸ਼ ਦੇ ਕਿਸਾਨਾਂ ਦੀ ਪਿੱਠ 'ਚ ਮਾਰਿਆ ਛੁਰਾ ਔਰ ਇੱਕ ਵਾਰੀ ਫਿਰ ਜਿਹੜੇ ਤਿੰਨ ਕਾਲੇ ਕਾਨੂੰਨ ਸੀ ਦੁਬਾਰਾ ਤੋਂ ਹੋਏ ਲਾਗੂ। ਲਗਭਗ ਚਾਰ ਪੰਜ ਮਹੀਨੇ ਹੋ ਗਏ ਆ ਭਾਰਤ ਅਮਰੀਕਾ ਸਮਝੌਤਾ ਜਿਹਦੇ ਰੌਲੇ ਪੈ ਰਹੇ ਸੀ। ਇਹਦੋਂ ਪਹਿਲੋਂ ਜਿਹੜਾ ਵਾ ਯੂਰਪੀ ਯੂਨੀਅਨ ਨਾਲ ਭਾਰਤ ਯੂਰਪੀ ਯੂਨੀਅਨ ਦਾ ਸਮਝੌਤਾ ਹੋਇਆ, ਜਿਹਦੇ 'ਚ ਸੇਬ ਤੇ ਨਾਖ ਦਾ ਜ਼ਿਕਰ ਆ, ਉਹ ਜ਼ੀਰੋ ਟੈਰਿਫ ਤੇ ਭਾਰਤ ਵਿੱਚ ਆਉਣੇ ਨੇ, ਹੋਰ ਖੇਤਰ ਵੀ ਖੋਲ੍ਹਿਆ ਗਿਆ ਹੈਗਾ। ਇਸ ਤੋਂ ਪਹਿਲਾਂ ਨਿਊਜ਼ੀਲੈਂਡ ਨਾਲ ਸਮਝੌਤਾ ਹੋਇਆ ਜਿਹ 'ਚ ਸੇਬਾਂ ਤੇ ਜਿਹੜਾ ਟੈਰਿਫ ਸੀ ਉਧਰੋਂ ਉਹ ਘਟਾ ਦਿੱਤਾ ਗਿਆ ਸੀਗਾ। ਆ ਜਿਹੜਾ ਅਮਰੀਕਾ ਨਾਲ ਸਮਝੌਤਾ ਵਾ, ਜਿਹੜੀ ਅਮਰੀਕਾ ਦੀ ਖੇਤੀਬਾੜੀ ਮੰਤਰੀ ਆ, ਉੱਥੋਂ ਦੀ ਸੈਕਟਰੀ ਆ, ਉਹਨੇ ਓਪਨਲੀ ਬੋਲਿਆ ਵੀ ਜੋ ਅਸੀਂ ਹੁਣ ਭਾਰਤ ਨਾਲ ਸਮਝੌਤਾ, ਸਾਡੇ ਮੁਲਕ ਦੇ ਜਿਹੜੇ ਅਮਰੀਕਾ ਦੇ ਵਿੱਚ ਜੋ ਕੁਝ ਖੇਤੀ 'ਚ ਪੈਦਾ ਹੋ ਰਿਹਾ, ਉਹਨੇ ਕਿਹਾ ਵੀ ਉਹ ਭਾਰਤ ਦੀ ਮੰਡੀ ਵਿੱਚ ਜ਼ੀਰੋ ਟੈਰਿਫ ਤੇ ਜਾ ਕੇ ਵਿਕੂਗਾ। ਉਹਨਾਂ ਖੁਸ਼ੀਆਂ ਮਨਾਈਆਂ ਵੀ ਸਾਡੇ ਕਿਸਾਨਾਂ ਦਾ ਬਹੁਤ ਵੱਡਾ ਫਾਇਦਾ ਹੋ ਗਿਆ। ਇਹ ਗੱਲ ਤਾਂ ਬਾਹਰ ਨਿਕਲੀਆਂ। ਇਸ ਵੇਲੇ ਦੇਸ਼ ਦੀ ਪਾਰਲੀਮੈਂਟ ਦਾ ਇਜਲਾਸ ਚੱਲ ਰਿਹਾ ਔਰ ਦੇਸ਼ ਦੀ ਪਾਰਲੀਮੈਂਟ 'ਚ ਕੁਝ ਨਹੀਂ ਪਤਾ ਹੈਗਾ। ਅਮਰੀਕਾ ਦਾ ਰਾਸ਼ਟਰਪਤੀ ਦੱਸਦਾ ਵਾ ਵੀ ਆਹ ਸਮਝੌਤਾ ਹੋ ਗਿਆ ਵਾ। ਔਰ ਤੁਸੀਂ ਦੇਸ਼ ਵਾਸੀਓ ਇਹ ਵੀ ਸੁਣ ਲਓ ਜਿਹੜੇ ਕਹਿੰਦੇ ਭਾਰਤ ਨੂੰ ਬੜਾ ਫਾਇਦਾ ਹੋਊ, ਇਹ ਸਾਰੇ ਪੱਖਾਂ ਤੋਂ ਕਮਜ਼ੋਰ ਹੈ। ਜਿਹੜਾ ਪਹਿਲੋਂ ਅਸੀਂ ਇੱਥੋਂ ਉਹਨਾਂ ਨੂੰ ਨਿਰਯਾਤ ਕਰਦੇ ਸੀ ਉਹਦੇ ਤੇ ਸਾਢੇ ਤਿੰਨ ਪਰਸੈਂਟ ਟੈਕਸ ਸੀਗਾ, ਹੁਣ ਅਠਾਰਾਂ ਪਰਸੈਂਟ ਹੋ ਗਿਆ। ਫਿਰ ਵਾਹ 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 ਕਰੀ ਜਾਂਦੇ ਆ ਭਾਈ, ਇਹ ਕਿੱਧਰੋਂ ਕਰੀ ਜਾਂਦੇ ਸਾਡੀ ਸਮਝ ਆ। ਆ ਜਿਹੜਾ ਉਧਰੋਂ ਆਉਂਦਾ ਸੀਗਾ ਉਹਦੇ ਤੇ ਅਸੀਂ ਸਤਾਰਾਂ ਪਰਸੈਂਟ ਆਮ ਵਪਾਰ ਤੇ ਲਾਉਂਦੇ ਸੀ, ਹੁਣ ਉਹ ਜ਼ੀਰੋ ਹੋ ਗਿਆ। ਉਹਦੇ ਵਿੱਚ ਖੇਤੀਬਾੜੀ ਦੀਆਂ ਚੀਜ਼ਾਂ ਵੀ ਆ ਗਈਆਂ। ਪੂਰੀ ਤਰ੍ਹਾਂ ਦੇਸ਼ ਨੂੰ ਲੁਟਾ ਦਿੱਤਾ ਗਿਆ। ਔਰ ਪਿਊਸ਼ ਗੋਇਲ ਕੀ ਬੋਲ ਰਿਹਾ ਵੀ ਜਿਹੜੇ ਡੇਅਰੀ ਤੇ ਜਿਹੜਾ ਐਗਰੀਕਲਚਰ ਸੈਕਟਰ ਆ ਉਹ ਸੇਫ ਹੈਗਾ। ਸੇਫ ਕਾਹਦੇ 'ਚ ਹੈਗਾ? ਔਰ ਕਿਸੇ ਨੂੰ ਕੋਈ ਪਤਾ ਨਹੀਂ, ਉਹਦੇ ਤੱਥ ਦੇਸ਼ ਦੇ ਸਾਹਮਣੇ ਰੱਖੇ ਹੀ ਨਹੀਂ ਜਾ ਰਹੇ ਵੀ ਸਮਝੌਤਾ ਕਿਹੜੀ ਗੱਲ ਤੋਂ ਦੇਸ਼ ਦੇ ਸਾਹਮਣੇ ਰੱਖੋ ਚੀਜ਼ਾਂ ਲਿਆ ਕੇ, ਤੁਸੀਂ ਮੁਲਕ ਵੇਚਣਾ ਸੀ ਵੇਚਤਾ। ਸੋ ਹੁਣ Punjab ਦੇ ਦੇਸ਼ ਦੇ ਕਿਸਾਨਾਂ ਨੂੰ ਸੋਚ ਲੈਣਾ ਚਾਹੀਦਾ ਵੀ ਸਾਨੂੰ ਖੇਤੀ ਚੋਂ ਬਾਹਰ ਕੱਢਣ ਦਾ ਫੈਸਲਾ ਉਹਨਾਂ ਨੇ ਕਰ ਲਿਆ।
ਸੋ ਇੱਥੇ ਕਿਸਾਨ ਲਗਾਤਾਰ ਇਸ ਨੂੰ ਲੈ ਕੇ ਆਵਾਜ਼ ਚੁੱਕ ਰਹੇ ਨੇ। ਹੁਣ ਸਰਕਾਰ ਕਦੋਂ ਤੱਕ ਇਸ ਨੂੰ ਲੈ ਕੇ ਵੇਰਵਾ ਜਿਹੜਾ ਹੈ ਜਨਤਕ ਕਰਦੀ ਹੈ, ਵਾਕਈ ਦੇਖਣਾ ਅਹਿਮ ਰਹੇਗਾ। ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ, ਬਣੇ ਰਹੋ G T C News ਦੇ ਨਾਲ।
G T C News, ਖਬਰ ਤੁਹਾਡੀ।
ਪੰਜਾਬੀ ਹੋ, G T C Punjabi.